ਹਾਂਜੀ ਸਰ, ਮੇਰਾ ਹੁਣ ਦੂਜਾ ਸਵਾਲ ਇਹ ਸੀਗਾ ਕਿ ਐਸਟ੍ਰੋਲੋਜੀ ਦੇ ਵਿੱਚ ਜਿੱਦਾਂ ਸ- ਆਪਣੇ ਸੋਲਰ ਸਿਸਟਮ ਆ, ਸੂਰਜ ਗ੍ਰਹਿ ਜਿੱਦਾਂ ਹੋ ਗਏ, ਸਾਰੇ ਪਲੈਨਟਸ ਹੋ ਗਏ, ਸੂਰਜ, ਚੰਦਰਮਾ, ਇਹ ਇਹ ਪਲੈਨਟਸ ਇਹ ਕਿੱਦਾਂ ਸਾਡੇ ਬੋਡੀ ਨੂੰ, ਸਾਨੂੰ ਇੰਟਰਨਲੀ ਐਕਸਟਰਨਲੀ ਕਿੱਦਾਂ ਇਫੈਕਟ ਕਰਦੇ ਆ?
ਹੂੰ ਹੂੰ ਕੀ ਹੈਗਾ ਆ ਕਿ ਇਹ ਚੀਜ਼ ਜਿਹੜੀ ਆ ਸਾਡੀ ਬਾਡੀ ਕੀ ਆ, ਕਿੱਦਾਂ ਇਨਸਾਨ ਇਸ ਧਰਤੀ ਤੇ ਆਂਦਾ ਆ, ਪਹਿਲਾਂ ਉਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ।
ਓਕੇ।
ਕਿ ਜਦੋਂ ਜਨਮ ਹੁੰਦਾ ਇਨਸਾਨ ਦਾ, ਜਦੋਂ ਜਿਹੜਾ ਸਪਰਮ ਹੈਗਾ ਉਹ ਐਗ ਦੇ ਵਿੱਚ ਜਦੋਂ ਇੰਟਰ ਹੁੰਦਾ, ਉਸ ਤੋਂ ਪਹਿਲਾਂ ਉਹ ਉਹ ਜਿਹੜੇ ਸਪਰਮਾਂ ਦੀ ਗਿਣਤੀ ਕਰੋੜਾਂ 'ਚ ਹੁੰਦੀ ਹੈ।
ਓਕੇ।
ਉਹ ਜਦੋਂ ਜਨਮ ਲੈਣ ਦੀ ਉਹਨਾਂ ਦੇ ਵਿੱਚ ਜਿਹੜੀ ਕਾਮਨਾ ਜਾਗਦੀ ਹੈ ਤੇ ਜਦੋਂ ਉਹ ਐਗ ਦੇ ਵਿੱਚ ਇੰਟਰ ਹੋਣਾ ਚਾਹੁੰਦੇ ਆ, ਉਸ ਛਣ ਉਹ ਕਰੋੜਾਂ ਦੀ ਗਿਣਤੀ 'ਚ ਹੁੰਦੇ ਆ ਤੇ ਉਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਯੁੱਧ ਲੱਗਦਾ, ਇੱਕ ਬਹੁਤ ਵੱਡੀ ਮਹਾਭਾਰਤ ਚੱਲਦੀ ਹੈ। ਉਹ ਮੇਲ ਜਿਹੜੇ ਆ ਸੈਪਰੇਟ ਹੋ ਜਾਂਦੇ ਆ, ਫੀਮੇਲ ਜਿਹੜੇ ਸਪਰਮ ਆ ਉਹ ਸੈਪਰੇਟ ਹੋ ਜਾਂਦੇ ਆ। ਉਹਨਾਂ ਦੇ ਵਿੱਚ ਉਹ ਇਹ ਜਿਹੜੇ ਤਾਕਤਵਰ ਹੈ ਉਹ ਜਿਹੜੇ ਹੈਗੇ ਆ ਦੂਜਿਆਂ ਨੂੰ ਖਾ ਜਾਂਦੇ ਆ। ਹੁਣ ਮੰਨ ਲਓ ਮੇਲ ਜਿਹੜੇ ਸਪਰਮਸ ਹੈਗੇ ਆ ਉਹ ਪਾਵਰਫੁਲ ਹੋ ਗਏ, ਉਹ ਐਗ ਦੀ ਤਰਫ ਜਿਹੜੇ ਹੁਣ ਜਾਣਾ ਸ਼ੁਰੂ ਹੋ ਗਏ, ਉਹਨਾਂ ਦੇ ਵਿੱਚ ਵੀ ਫਿਰ ਇੱਕ ਯੁੱਧ ਚਾਲੂ ਹੁੰਦਾ। ਉਹਨਾਂ ਦੇ ਵਿੱਚ ਜਿਹੜੇ ਸਟਰੋਂਗ ਮੇਲ ਆ ਉਹ ਅਲੱਗ ਹੋ ਜਾਂਦੇ ਆ, ਜਿਹੜੇ ਜਿਹੜੇ ਵੀਕ ਹੈਗੇ ਆ ਉਹ ਖਤਮ ਹੋ ਜਾਂਦੇ ਆ। ਕਰਦੇ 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 ਉਹ ਜਿਹੜੇ ਕੁਛ ਸੌ ਜਿਹੜੇ ਸਪਰਮ ਐਗ ਤੱਕ ਪਹੁੰਚਦੇ ਆ ਉਹ ਬਹੁਤ ਸਟਰੋਂਗ ਹੁੰਦੇ ਆ। ਉਹਨਾਂ ਦੇ ਵਿੱਚ ਕੋਈ ਇੱਕ ਜਿਹੜਾ ਸਪਰਮ ਚ ਐਂਟਰ ਹੁੰਦਾ, ਉਹ ਜਿਹੜਾ ਸਪਰਮ ਚ ਐਂਟਰ ਹੁੰਦਾ ਲੱਖਾਂ ਦੀ ਭੀੜ ਦੇ ਵਿੱਚੋਂ, ਕਰੋੜਾਂ ਦੀ ਭੀੜ ਦੇ ਵਿੱਚੋਂ ਇੱਕ ਜਿਹੜਾ ਉਹ ਐਗ ਦੇ ਵਿੱਚ ਪਹੁੰਚਿਆ। ਉਹ ਜਿਹੜਾ ਇੱਕ ਹੈਗਾ ਆ ਉਹ ਪਤਾ ਕੌਣ ਹੈ? ਉਹ ਤੁਸੀਂ ਆ, ਉਹ ਮੈਂ ਆ। ਉਹ ਦੇਖਣ ਵਾਲੇ ਜਿਹੜੇ ਜਿਹੜੇ ਇਹ ਜਿਨ੍ਹਾਂ ਨੇ ਜਨਮ ਲਿਆ, ਉਹ ਉਹਨਾਂ ਲੱਖਾਂ ਦੀ ਭੀੜ ਦੇ ਵਿੱਚੋਂ ਇੱਕ ਹੈਗੇ ਆ ਉਹ।
ਹਾਂਜੀ, ਠੀਕ ਹੈ ਜੀ।
ਹੁਣ ਜਦੋਂ ਇਸ ਧਰਤੀ ਤੇ ਜਨਮ ਲੈਂਦੇ ਆ, ਫੇਰ ਅਸੀਂ ਲੱਖਾਂ ਦੀ ਭੀੜ 'ਚ ਖੜੇ ਆ, ਫੇਰ ਉੱਥੇ ਹੀ ਸਰਵਾਈਵਲ ਦੀ ਦੌੜ ਹੈ।
ਬਿਲਕੁਲ। ਇਹ ਬਿਲਕੁਲ ਸਹੀ ਗੱਲ ਕਹੀ ਤੁਸੀਂ, ਬਹੁਤ ਡੂੰਘੀ ਗੱਲ ਹੈ ਇਹ।
ਠੀਕ ਹੈ ਨਾ? ਫੇਰ ਹਾਂ, ਫਿਰ ਉੱਥੇ ਫੇਰ ਉਹੀ ਦੌੜ ਆ, ਫਿਰ ਉੱਥੇ ਇੱਕ ਦੂਜੇ ਨੂੰ ਕੱਟ ਵੱਢ ਰਹੇ ਹਾਂ ਅਸੀਂ।
ਹਾਂਜੀ, ਬਿਲਕੁਲ।
ਹੁਣ ਸਵਾਲ ਪੈਦਾ ਹੁੰਦਾ, ਜਦੋਂ ਉਹ ਸਪਰਮ ਫਸਟ ਟਾਈਮ ਐਗ ਦੇ ਵਿੱਚ ਐਂਟਰ ਹੁੰਦਾ, ਉਸ ਛਾਣ ਉਹ ਜਿਹੜਾ ਐਗ ਹੈਗਾ ਦੋ ਹਿੱਸਿਆਂ 'ਚ ਟੁੱਟ ਜਾਂਦਾ ਤੇ ਜਿਹੜਾ ਸਪਰਮ ਹੈ ਉਹ ਵੀ ਦੋ ਹਿੱਸਿਆਂ 'ਚ ਟੁੱਟ ਜਾਂਦਾ। ਇਹ ਮੈਂ ਨਹੀਂ ਕਹਿ ਰਿਹਾ, ਸਾਇੰਸ ਕਹਿੰਦਾ। ਪਹਿਲੀ ਪਹਿਲਾ ਜਦੋਂ ਜਦੋਂ ਪਹਿਲੀ ਵਾਰ ਐਗ ਤੇ ਸਪਰਮ ਦਾ ਮੇਲ ਹੁੰਦਾ, ਉਹ ਚਾਰ ਹਿੱਸਿਆਂ 'ਚ ਵੰਡ ਜਾਂਦੇ ਦੋਨੋਂ।
ਅੱਛਾ ਜੀ।
ਉਹ ਜਿਹੜਾ ਹੈਗਾ ਸਾਡੇ ਸਰੀਰ ਦੇ ਅੰਦਰ ਇੱਕ ਜਿਹੜਾ ਮੂਲਾ ਆਧਾਰ ਚੱਕਰਾ ਹੈਗਾ, ਮੂਲ ਆਧਾਰ ਚੱਕਰ ਜਿਹੜਾ ਸਾਡੇ ਸੈਕਸ ਸੈਂਟਰ ਦੇ ਨਾਲ ਰਿਲੇਟਡ ਹੈਗਾ, ਜਿਹੜੀ ਸਾਡੀ ਜੜ ਹੈ, ਮੂਲ ਮੂਲ ਆਧਾਰ ਕਹਿੰਦੇ ਆ।
ਮੂਲਾਧਾਰ, ਮੂਲਾਧਾਰ,
ਇਸ ਕਰਕੇ ਮੂਲ ਨੂੰ ਕਹਿੰਦੇ ਜੜ੍ਹਾਂ ਨੂੰ, ਜਿਸ ਬਿਗਨਿੰਗ ਹੈ, ਉਹ ਚੱਕਰ ਕ੍ਰੀਏਟ ਹੁੰਦਾ।
ਜੜ੍ਹਾਂ।
ਜਿਹੜਾ ਸਪਰਮ ਹੈਗਾ ਉਹ ਲਾਈਟ ਹੈ, ਇੱਕ ਆਤਮਾ ਨੂੰ ਲਾਈਟ ਮੰਨਿਆ ਜਾਂਦਾ, ਜੋ ਪਿੱਛੋਂ ਕੋਈ ਰੋਸ਼ਨੀ ਆਉਂਦੀ ਹੈ, ਉਹ ਸੂਰਜ ਦੇ ਨਾਲ ਰਿਲੇਟਡ ਹੈ।
ਹਾਂਜੀ
ਇਸ ਦੁਨੀਆ ਦੇ ਉੱਤੇ ਜੋ ਵੀ ਚੀਜ਼ ਪੈਦਾ ਹੁੰਦੀ ਹੈ ਉਹ ਸੂਰਜ ਦੇ ਕਾਰਨ ਪੈਦਾ ਹੁੰਦੀ ਹੈ। ਸੂਰਜ ਦੀ ਗਰਮੀ ਦੇ ਨਾਲ ਇਸ ਧਰਤੀ ਤੇ ਪਾਣੀ ਉੱਪਰ ਉੱਠਦਾ, ਉਹੀ ਪਾਣੀ ਜਿਹੜਾ ਆ ਫਿਰ ਧਰਤੀ ਤੇ ਜਦੋਂ ਦੁਬਾਰਾ ਵਾਪਸ ਡਿੱਗਦਾ ਆ, ਉਹ ਬੀਜ ਆ ਜਿਹੜੇ ਜਾਂ ਉਹ ਹੌਲੀ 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 ਫਿਰ ਉਹ ਗ੍ਰੀਨਰੀ ਆਉਂਦੀ ਹੈ।
ਹਾਂਜੀ।
ਪੈਦਾ ਸੂਰਜ ਦੇ ਕਾਰਨ। ਅਗਰ ਸੂਰਜ ਦੇ ਨਾਲ ਹੀ ਅਸੀਂ ਉੱਠਦੇ ਹਾਂ, ਸੂਰਜ ਦੇ ਨਾਲ ਹੀ ਸੌਂਦੇ ਹਾਂ।
ਤੇ ਸੂਰਜ ਜਦੋਂ ਜਦੋਂ ਪਹਿਲੀ ਵਾਰ ਗਰਭ ਚ ਜਾਂਦਾ ਆ ਸਪਰਮ ਦੇ ਰੂਪ ਦੇ ਵਿੱਚ, ਉਹ ਸੂਰਜ ਗ੍ਰਹਿ ਆ ਗਿਆ, ਲਾਈਟ ਆ ਗਈ।
ਠੀਕ ਠੀਕ ਹੈ ਜੀ।
ਸੂਰਜ ਆਤਮਾ ਦਾ ਕਾਰਕ ਮੰਨਿਆ ਜਾਂਦਾ।
ਠੀਕ ਹੈ ਜੀ।
ਹੁਣ ਦੂਸਰਾ ਓਪੋਜ਼ਿਟ, ਜਦੋਂ ਇੱਕ ਚੀਜ਼ ਪੈਦਾ ਹੋਣੀ ਇਸ ਦੁਨੀਆ 'ਚ, ਉਸੇ ਛਣ ਉਹਦਾ ਓਪੋਜ਼ਿਟ ਪੈਦਾ ਹੋ ਜਾਣਾ।
ਠੀਕ ਹੈ ਜੀ।
ਜਿੱਥੇ ਗੁੱਡ ਹੈ ਨਾ, ਇਹਦਾ ਮਤਲਬ ਬੈਡ ਪੈਦਾ ਹੋ ਗਿਆ। ਜਿੱਥੇ ਲਾਈਟ ਹੈ, ਮਤਲਬ ਡਾਰਕਨੈਸ ਪੈਦਾ ਹੋ ਗਈ।
ਅੱਛਾ ਜੀ।
ਉਹ ਜਿਹੜਾ ਪਹਿਲਾ ਚੱਕਰ ਹੈ, ਰੂਟ ਚੱਕਰ ਹੈ ਜਿਸ ਨੂੰ ਅਸੀਂ ਕਹਿੰਦੇ ਹਾਂ ਮੂਲ ਆਧਾਰ ਚੱਕਰ ਜਿਹੜਾ, ਉਹ ਸੈਟਰਨ ਪੈਦਾ ਹੋਇਆ।
ਠੀਕ ਹੈ। ਅੱਛਾ ਜੀ।
ਸੈਟਰਨ ਕੀ ਹੈ ਹੁਣ? ਸੈਟਰਨ ਸੂਰਜ ਦਾ ਹੀ ਪੁੱਤਰ ਮੰਨਿਆ ਜਾਂਦਾ ਜੋਤਿਸ਼ ਦੇ ਵਿੱਚ, ਕਿ ਉਹ ਤੋਂ ਹੀ ਪੈਦਾ ਹੋਇਆ ਨਾ ਇਹ।
ਠੀਕ ਹੈ ਜੀ।
ਜਦੋਂ ਲਾਈਟ ਹੋਈ ਤਾਂ ਉਹ ਤੋਂ ਅੱਗੇ ਉਹ ਉਹਦੇ ਤੋਂ ਫਿਰ ਹਨੇਰਾ ਵੀ ਪੈਦਾ ਹੋ ਗਿਆ, ਪਰਛਾਵੀ ਪਰਛਾਵਾਂ ਵੀ ਪੈਦਾ ਹੋ ਗਿਆ।
ਹਾਂਜੀ ਹਾਂਜੀ। ਹਾਂਜੀ
ਹੁਣ ਜਿਹੜਾ ਸੂਰਜ ਜਿਹੜਾ ਆ, ਉਹ ਹੁਣ ਸੂਰਜ ਤੇ ਸੈਟਰਨ ਓਪੋਜ਼ਿਟ ਹੋ ਗਏ ਇੱਕ ਦੂਜੇ ਦੇ।
ਹਾਂਜੀ। ਹਾਂਜੀ
ਹੁਣ ਜਦੋਂ ਸੂਰਜ ਪੈਦਾ ਹੋ ਗਿਆ, ਫਿਰ ਜਿਹੜੀ ਜਿਹੜੀ ਆ ਜਿਹੜੀ ਉੱਥੇ ਕ੍ਰੀਏਸ਼ਨ ਸ਼ੁਰੂ ਹੋ ਗਈ।
ਹਾਂਜੀ
ਉਹ ਕ੍ਰੀਏਸ਼ਨ ਦੇ ਵਿੱਚ ਫਿਰ ਜਿਹੜਾ ਦੂਸਰਾ ਜਿਹੜੀ ਚੀਜ਼ ਪੈਦਾ ਹੁੰਦੀ ਆ, ਉਹ ਹੁੰਦਾ ਸਾਡਾ ਮਾਈਂਡ ਜਿਹੜਾ ਉਹ ਕ੍ਰੀਏਟ ਹੋਣਾ ਸ਼ੁਰੂ ਹੁੰਦਾ, ਕੈਲਕੂਲੇਸ਼ਨ। ਪਹਿਲਾਂ ਦੇਖੋ ਨਾ, ਪਹਿਲਾਂ ਤਾਂ ਕੁਝ ਨਹੀਂ ਸੀ, ਚਾਰ ਹੋ ਗਏ, ਚਾਰ ਦੇ ਛੇ ਬਣ ਗਏ।
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਜਦੋਂ ਉਹ ਜਿਹੜਾ ਜਿਹੜੇ ਚੱਕਰਾ ਪੈਦਾ ਹੁੰਦੇ, ਫਿਰ ਸੈਕ ਜਿਹੜਾ ਉਹ ਜਿਹੜਾ ਸੈਕੰਡ ਚੱਕਰਾ ਜਦੋਂ ਪੈਦਾ ਹੁੰਦਾ ਆ, ਤਾਂ ਉਸ ਛਣ ਕੀ ਹੈਪਨ ਹੁੰਦਾ, ਉਸ ਵੇਲੇ ਮਰਕਰੀ ਪੈਦਾ ਹੁੰਦਾ, ਬੁੱਧ ਬੁੱਧ ਗ੍ਰਹਿ।
ਮਰਕਰੀ, ਬੁੱਧ ਜਿਹਨੂੰ ਜਿਹਨੂੰ ਕਹਿ ਦਿੰਦੇ। ਹਾਂਜੀ।
ਸਭ ਤੋਂ ਨਜ਼ਦੀਕ ਅਗਰ ਕੋਈ ਗ੍ਰਹਿ ਹੈਗਾ, ਉਹ ਮਰਕਰੀ ਹੈਗਾ।
ਠੀਕ ਹੈ ਜੀ।
ਸੂਰਜ ਆਤਮਾ ਦਾ ਕਾਰਕ ਹੈਗਾ ਤੇ ਮਰਕਰੀ ਹੈ ਜਿਹੜਾ ਜਿੰਨੀ ਵੀ ਕੈਲਕੂਲੇਸ਼ਨ ਹੈ, ਗਿਆਨ, ਨੌਲੇਜ ਜਿਹਨੂੰ ਕਹਿੰਦੇ ਆ, ਨੌਲੇਜ, ਗਿਆਨ ਨਹੀਂ ਸੌਰੀ, ਉਹ ਨੌਲੇਜ ਦਾ, ਜਾਣਕਾਰੀ ਦਾ ਜਿਹੜਾ ਉਹ ਬ੍ਰੇਨ 'ਚ ਜਾਣਕਾਰੀਆਂ ਹੁੰਦੀਆਂ, ਉਹ ਉਹ ਕੀ ਹੋ ਗਿਆ, ਉਹ ਉਹ ਜਿਹੜਾ ਮਰਕਰੀ ਪੈਦਾ ਹੋ ਗਿਆ।
ਹਾਂਜੀ। ਹਾਂ ਹੂੰ ਹੂੰ।
ਮਰਕਰੀ ਦੇ ਨਾਲ ਜਿਹੜੀ ਜੋਤਿਸ਼ ਦੇ ਵਿੱਚ ਹਰ ਕੈਲਕੂਲੇਸ਼ਨ ਨੂੰ ਜਿਹੜਾ ਆ ਉਹ ਆਪਾਂ ਮੰਨਦੇ ਆ, ਜਿਹੜੇ ਜਿਹੜੇ ਜਾਣਕਾਰੀ ਉਹ ਮਰਕਰੀ ਦੇ ਕੋਲ ਆ।
ਠੀਕ ਹੈ ਜੀ।
ਅੱਛਾ, ਜਦੋਂ ਮਰਕਰੀ ਪੈਦਾ ਹੁੰਦਾ ਤੇ ਉਸ ਤੋਂ ਬਾਅਦ ਅਗਰ ਉਹ ਫਲੂਇਡ ਜਿਹੜਾ ਹੈਗਾ, ਉਹ ਜਿਹੜਾ ਗਰਭ ਦਾ ਅਗਰ ਲੈ ਕੇ ਚੈੱਕ ਕਰਿਆ ਜਾਵੇ, ਉਸੇ ਵੇਲੇ ਪਤਾ ਲੱਗ ਜਾਂਦਾ ਇਹ ਜਿਹੜਾ ਬੱਚਾ ਮੇਲ ਹੈ ਕਿ ਫੀਮੇਲ ਹੈ।
ਹਾਂਜੀ।
ਉਹ ਜੇ ਮੇਲ ਹੈ ਜਾਂ ਫੀਮੇਲ ਹੈ, ਉੱਥੋਂ ਸਾਨੂੰ ਸੈਕਸ ਪਤਾ ਲੱਗਦਾ ਬੱਚੇ ਦਾ। ਉਹ ਜਦੋਂ ਸੈਕਸ ਪਤਾ ਲੱਗਦਾ, ਸੈਕਸ ਕੌਣ ਹੈ, ਤਾਂ ਉਹ ਵੀਨਸ ਹੈ, ਤੀਜਾ ਗ੍ਰਹਿ,
ਠੀਕ ਹੈ ਜੀ।
ਥਰਡ ਨੰਬਰ ਤੇ ਉਹ ਵੀਨਸ ਪੈਦਾ ਹੋ ਗਿਆ।
ਓਕੇ।
ਹੁਣ ਜਿਹੜਾ ਆ ਫੋਰਥ ਜਿਹੜਾ ਹੈਗਾ ਆ, ਜਦੋਂ ਜਦੋਂ ਹੁਣ ਦੇਖੋ ਨਾ, ਸੂਰਿਆ ਵੀ ਪੈਦਾ ਹੋ ਗਿਆ, ਬੁੱਧ ਵੀ ਪੈਦਾ ਹੋ ਗਿਆ, ਜਿਹੜਾ ਹੈਗਾ ਆ ਵੀਨਸ ਜਿਹੜਾ ਹੈਗਾ ਸ਼ੁੱਕਰ ਗ੍ਰਹਿ, ਉਹ ਵੀ ਪੈਦਾ ਹੋ ਗਿਆ।
ਹਾਂਜੀ।
ਹੁਣ ਜਿਹੜਾ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੁਣ ਕ੍ਰੀਏਸ਼ਨ ਹੋਣੀ ਆ, ਉਹ ਹੋ ਰਹੀ ਆ ਕਿ ਸਭ ਤੋਂ ਪਹਿਲਾਂ ਜਿਹੜਾ ਸਾਡੀ ਬਾਡੀ ਦੇ ਵਿੱਚ ਮੂਵਿੰਗ ਪਾਰਟ ਹੈ ਜਿਹੜਾ, ਉਹ ਕ੍ਰੀਏਟ ਹੁੰਦਾ ਫਿਰ, ਉਹ ਹੈਗਾ ਸਾਡਾ ਹਾਰਟ।
ਹਾਂਜੀ। ਹੂੰ ਹੂੰ। ਹਾਂਜੀ। ਓਕੇ।
ਇਸ ਧਾ ਇਸ ਸਰੀਰ ਦੇ ਅੰਦਰ ਜਿਹੜੀ ਸਭ ਤੋਂ ਪਹਿਲੀ ਜਿਹੜੀ ਮੂਵ ਚੀਜ਼ ਹੁੰਦੀ ਹੈ ਉਹ ਹਾਰਟ ਹੈ। ਜਿਹੜੀ ਲਾਸਟ ਬੰਦ ਹੁੰਦੀ ਹੈ ਚੀਜ਼, ਉਹ ਵੀ ਹਾਰਟ ਹੈ।
ਉਹ ਵੀ ਹਾਰਟ ਆ।
ਠੀਕ ਹੈ ਜੀ।
ਹਾਂਜੀ।
ਹੁਣ ਜਿਹੜਾ ਹਾਰਟ ਹੈਗਾ ਆ, ਹਾਰਟ ਜਿਹੜਾ ਬਲੀਵ ਜਿਹੜਾ ਬਿਲੋਂਗ ਕਰਦਾ, ਉਹ ਕਰਦਾ ਚੰਦਰਮਾ ਨੂੰ। ਧਰਤੀ ਹੈ ਨਾ ਚੌਥੇ ਨੰਬਰ ਤੇ ਆਉਂਦੀ ਸੂਰਜ ਤੋਂ, ਧਰਤੀ ਦੇ ਇਰਦ ਗਿਰਦ ਚੰਦਰਮਾ ਘੁੰਮਦਾ।
ਹਾਂਜੀ ਹਾਂਜੀ। ਬਿਲਕੁਲ ਜੀ।
ਜਿਹੜਾ ਚੰਦਰਮਾ ਹੈਗਾ, ਐਕਚੁਅਲੀ it is ਇਹ ਜਿਹੜਾ ਹਾਰਟ ਨਾਲ ਰਿਲੇਟਡ ਹੁੰਦਾ ਸਾਡੇ, ਜਿਹੜਾ ਇਹ ਤੀਜਾ ਚੱਕਰ ਹੈ। ਪਹਿਲਾ ਚੱਕਰ ਸਾਡਾ ਮੂਲ ਆਧਾਰ, ਦੂਸਰਾ ਚੱਕਰ ਨਾਭੀ ਤੋਂ ਥੱਲੇ ਸਵਾਦਿਸ਼ਠਾਨ, ਤੀਸਰਾ ਮਣੀਪੁਰ। ਸੋ ਜਿਹੜਾ ਚੌਥਾ ਹਾਰਟ ਚੱਕਰ ਆਇਆ ਜਿਹੜਾ, ਉਹ ਪੈਦਾ ਹੋਇਆ, ਇਹ ਮਿਡਲ 'ਚ ਹੈ।
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਹੁਣ ਜਦੋਂ ਹਾਰਟ ਆਪਣੇ ਆਪ ਇੱਦਾਂ ਹਿੱਲਣਾ ਸ਼ੁਰੂ ਹੋ ਗਿਆ, ਉਹ ਪੰਪਿੰਗ ਸ਼ੁਰੂ ਹੋ ਗਈ, ਉੱਥੋਂ ਜਿਹੜੀ ਹੈਗੀ ਆ ਜਿਹੜੀ ਜਿਹੜੀਆਂ ਸਾਡੀਆਂ ਨਰਵਸ, ਜਿਹੜੀਆਂ ਵੇਨਸ ਜਿਹੜੀਆਂ ਕ੍ਰੀਏਟ ਹੁੰਦੀਆਂ, ਜਿਨ੍ਹਾਂ 'ਚ ਸਾਡਾ ਬਲੱਡ ਦੌੜਦਾ, ਉਹ ਬਲੱਡ ਕੀ ਹੋਇਆ ਹੁਣ? ਬਲੱਡ ਸਾਡੀ ਜਿਹੜਾ ਹੈਗਾ ਆ ਜ਼ਿੰਦਗੀ ਦੇ ਵਿੱਚ ਬਲੱਡ ਮੰਗਲ ਪੈਦਾ ਹੋਇਆ,
ਮੰਗਲ, ਠੀਕ ਹੈ ਜੀ।
ਖੂਨ, ਖੂਨ ਦਾ ਕਾਰਕ, ਤਾਕਤ, ਨੱਠਣ ਦਾ, ਭੱਜਣ ਦਾ।
ਹਾਂਜੀ।
ਹੁਣ ਉਹ ਪਾਵਰ ਆ ਗਈ ਨਾ ਸਰੀਰ ਤੱਕ ਦੌੜਨ ਦੀ, ਫੈਲਣ ਦਾ, ਉਹ ਮੰਗਲ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਜਦੋਂ ਮੰਗਲ ਪੈਦਾ ਹੋ ਗਿਆ, ਪਾਵਰ ਆ ਗਈ, ਪਾਵਰ ਨੂੰ ਇੱਕ ਡਿਸਪਲਿਨ ਵੀ ਦੇਣਾ।
ਹੂੰ ਹੂੰ।
ਜਦੋਂ ਵੀ ਕੋਈ ਚੀਜ਼, ਸਪੋਜ਼ ਮੰਨ ਲਓ ਇੱਕ ਪੁਲਿਸ ਹੈ, ਪੁਲਿਸ ਇੱਕ ਪਾਵਰ ਹੈ, ਉਹਨਾਂ ਦਾ ਇੱਕ ਡਿਸਪਲਿਨ ਹੈ, ਭਾਈ ਤੁਸੀਂ ਇਸ ਤਰ੍ਹਾਂ ਜਿਹੜਾ ਲਾਅ ਐਂਡ ਆਰਡਰ ਇਸ ਤਰ੍ਹਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਤਰ੍ਹਾਂ।
ਹਾਂਜੀ
ਉਹ ਫਿਰ ਇਨਸਾਨ ਦੇ ਅੰਦਰ ਜਦੋਂ ਉਹ ਲਾਅ ਐਂਡ ਆਰਡਰ ਜਿਹੜਾ ਆਉਂਦਾ, ਜਿਸ ਜਿਸ ਆਰਡਰ ਨੂੰ ਕਿੱਦਾਂ ਚੱਲਣਾ, ਉਹਦਾ ਤਰੀਕਾ ਕੀ ਹੈ, ਉਹ ਸਿੱਖਣਾ ਕਿੱਦਾਂ ਹੈ, ਉਹ ਬ੍ਰਹਸਪਤੀ ਹੈ, ਜਿਹਨੂੰ ਕਹਿੰਦੇ ਆ ਰਾਈਟ ਰੂਲਸ ਨੂੰ ਫੋਲੋ ਕਰਨਾ।
ਹਾਂਜੀ। ਹੂੰ। ਗੁਰੂ, ਠੀਕ ਹੈ ਜੀ।
ਜਦੋਂ ਮੰਨ ਲਓ ਹੁਣ ਰਾਈਟ ਰੂਲਸ ਚੱਲ ਰਹੇ, ਅਗਰ ਰਾਈਟ ਰੂਲਸ ਨੂੰ ਅਸੀਂ ਫੋਲੋ ਨਹੀਂ ਕਰਦੇ, ਉੱਥੇ ਜਿਹੜੀ ਪ੍ਰੋਬਲਮ ਆਉਂਦੀ ਹੈ, ਫਿਰ ਉਹਨੂੰ ਪ੍ਰੋਬਲਮ ਨੂੰ ਫਿਰ ਜਿਹੜਾ ਤੁਹਾਨੂੰ ਰੂਲ ਫੋਲੋ ਜ਼ਬਰਦਸਤੀ ਕਰਨੇ ਪੈਣੇ ਜਾਂ ਕਰਵਾਉਂਦਾ ਜਾਂ ਸਜ਼ਾ ਦਿੰਦਾ, ਉਹ ਸੈਟਰਨ ਹੈ।
ਹਾਂਜੀ। ਸੈਟਰਨ, ਠੀਕ ਹੈ ਜੀ।
ਸੈਟਰਨ ਫਿਰ ਦੇਖਦਾ ਸਾਰਾ ਕੁਝ।
ਸ਼ਨੀ, ਸ਼ਨੀ, ਠੀਕ ਹੈ ਜੀ।
ਠੀਕ ਹੈ। ਹੁਣ ਇਹ ਸੱਤ ਗ੍ਰਹਿ ਹੋ ਗਏ।
ਹਾਂਜੀ।
ਮੂਲਾਧਾਰ ਦਾ ਜਿਹੜਾ ਕਾਰਕ ਹੈ ਉਹ ਸਾਡੀ ਬਾਡੀ ਦੇ ਨਾਲ ਜਨਮ ਦੇ ਵੇਲੇ ਹੀ ਉਹ ਸੈਟਰਨ, ਸਵਾਦਿਸ਼ਠਾਨ ਦਾ ਜਿਹੜਾ ਆ ਉਹ ਜਿਹੜਾ ਹੈਗਾ ਉਹ ਉਹ ਜਿਹੜਾ ਸਾਰੀ ਫਿਰ ਫਿਰ ਜਿਹੜਾ ਹੈਗਾ ਸਾਡਾ ਮਾਈਂਡ ਹੈ ਦੂਜੇ ਪਾਸੇ ਉੱਧਰ ਚਲੇ ਗਿਆ।
ਹੂੰ।
ਪਹਿਲਾਂ ਸੂਰਜ, ਸੈਟਰਨ, ਫਿਰ ਫਿਰ ਸਾਡਾ ਜਿਹੜਾ ਹੈਗਾ ਉਹ ਆ ਗਿਆ ਮਰਕਰੀ, ਫਿਰ ਆ ਗਿਆ ਸਾਡਾ ਵੀਨਸ, then ਆ ਗਿਆ ਚੰਦਰਮਾ ਮੂਨ, ਤੇ ਫਿਰ ਆ ਗਿਆ ਮੰਗਲ, ਮੰਗਲ ਤੋਂ ਬਾਅਦ ਬ੍ਰਹਸਪਤੀ, ਫਿਰ ਸੈਟਰਨ, ਹੈ ਨਾ।
ਹਾਂਜੀ। ਚੰਦਰਮਾ, ਹਾਂਜੀ।
ਤੇ ਇੱਕ ਹੋਰ ਪਲੈਨਟਸ ਹੈਗੇ ਰਾਹੂ ਕੇਤੂ। ਇਹਨਾਂ ਨੂੰ ਇਹਨਾਂ ਨੂੰ ਆਪਾਂ ਦੋ ਹੋਰ ਤਰੀਕੇ ਨਾਲ ਮੰਨ ਲੈਂਦੇ ਹਾਂ। ਜਿਹੜਾ ਕੇਤੂ ਹੈਗਾ ਉਸ ਦੀ ਉਸ ਦੀ ਨਾਭੀ ਦੇ ਵਿੱਚ ਅੰਮ੍ਰਿਤ ਮੰਨਿਆ ਜਾਂਦਾ,
ਠੀਕ ਹੈ ਜੀ।
ਇਸ ਕਰਕੇ ਉਹ ਸਹਾਸਰ ਦੇ ਨਾਲ ਉਹਦਾ ਵੀ ਤਾਲੁਕ ਮੰਨਦੇ ਆਪਾਂ। ਜਿਹੜਾ ਰਾਹੂ ਹੈਗਾ ਉਹ ਹੈਗਾ ਧਰਤੀ ਦੇ ਥੱਲੇ ਜਿਹੜਾ ਸ਼ਲਗਮਾਂ ਹੋਈਆਂ, ਆਲੂ ਹੋਏ, ਉਹ ਐਸੀਆਂ ਚੀਜ਼ਾਂ ਹਿਡਨ ਹੈ, ਹਿਡਨ ਹੈ, ਪਤਾ ਨਹੀਂ ਉੱਥੋਂ ਕੀ ਨਿਕਲਣਾ।
ਹਾਂਜੀ।
ਇਸ ਕਰਕੇ ਉਹ ਇਸ ਧਰਤੀ ਦੇ ਜਿੰਨੇ ਵੀ ਦੁੱਖ ਸੁੱਖਾਂ ਦੀਆਂ ਜਿਹੜੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ, ਉਹ ਕਸ਼ਟ ਜਿਹੜੇ ਆ ਰਹੇ, ਉਹ ਰਾਹੂ ਜ਼ਿਆਦਾ ਪਰੇਸ਼ਾਨ ਕਰਦਾ। ਸੋ ਇਸ ਤਰ੍ਹਾਂ ਜਿਹੜੇ ਇਹ ਇਹ ਜਿਹੜੇ ਗ੍ਰਹਿ ਹੈਗੇ ਆ ਨੌ ਦੇ ਨੌ, ਇਸ ਤਰ੍ਹਾਂ ਸਾਡੀ ਬਾਡੀ ਜਦੋਂ ਅਸੀਂ ਜਨਮ ਲੈਂਦੇ ਆ, ਉਹਦੇ ਨਾਲ ਇਹ ਸਾਡੇ ਅੰਦਰ ਉਹ ਉਹਦੀਆਂ ਐਨਰਜੀਆਂ ਉਹਨਾਂ ਦੀਆਂ ਪਹਿਲਾਂ ਹੀ ਇਨਗਰੂਪ ਹੋ ਜਾਂਦੀਆਂ।
ਤੇ ਫਿਰ ਜਿਸ ਵਕਤ ਅਸੀਂ ਜਨਮ ਲੈਂਦੇ ਹਾਂ, ਉਹ ਉਸ ਵਕਤ ਉਹ ਉਹ ਪਲੈਨਟ ਹੈ ਜਿਹੜੇ ਇਹ ਉਹ- ਉਹ ਜਦੋਂ ਤੁਸੀਂ ਜਨਮ ਅਗਰ ਇੱਥੇ ਲਿਆ, ਆਹ ਪੁਆਇੰਟ ਹੈ ਮੰਨ ਲਓ, ਉਸ ਸੂਰਜ ਇੱਥੇ ਆ, ਇਸ ਰਾਸ਼ੀ ਚ ਹੋ ਗਿਆ, ਚੰਦਰਮਾ ਇੱਥੇ ਹੈ, ਇਸ ਰਾਸ਼ੀ ਚ ਹੋ ਗਿਆ, ਬੁੱਧ ਇੱਥੇ ਹੈਗਾ, ਇੱਥੇ ਹੈਗਾ, ਉਹ ਅਲੱਗ-ਅਲੱਗ ਫਿਰ ਤੁਹਾਨੂੰ ਕਿਹੜੇ ਕਿਹੜੀ ਡਾਇਰੈਕਸ਼ਨ ਤਿੰਨ ਸੌ ਸੱਠ ਤੋਂ ਜਿੱਥੇ ਤੁਸੀਂ ਜਨਮ ਲਿਆ ਚਾਰੋਂ ਰਾਉਂਡ, ਉਹ ਕਿੱਦਾਂ ਤੁਹਾਡੇ ਪਰ ਉਹਨਾਂ ਦੀਆਂ ਜਿਹੜੀ ਐਨਰਜੀਜ਼ ਦਾ ਕੀ ਇਫੈਕਟ ਹੁੰਦਾ, ਉਹ ਫਿਰ ਸਾਰੀ ਜ਼ਿੰਦਗੀ ਚੱਲਣਾ।
ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਇਹ ਜਿਹੜੇ ਗ੍ਰਹਿ ਹੈਗੇ ਆ ਤੁਹਾਡੇ ਨਾਲ ਫਿਰ ਪਿੱਛਾ ਕਰਦੇ ਆ। ਠੀਕ ਹੈ ਜੀ?
ਠੀਕ ਹੈ ਜੀ।
ਸੋ ਇਹ ਬਾਡੀ ਦੇ ਨਾਲ ਇਹ ਇਹਨਾਂ ਦਾ ਤਾਲੁਕ ਹੈ।
ਸੋ ਇਦਾਂ ਇਹ ਸੱਤ ਪਲੈਨਟ ਤੇ ਜਿਹੜੇ ਦੋ ਆ ਸ਼ੈਡੋ ਪਲੈਨਟ ਜਿਹਨੂੰ ਆਪਾਂ ਕਹਿੰਦੇ ਨੇ ਰਾਹੂ ਕੇਤੂ, ਇਹ ਇਦਾਂ ਤਾਲੁਕ ਕਰਦੇ ਆ ਆਪਣੇ ਜ਼ਿੰਦਗੀ ਦੇ ਨਾਲ ਜਦੋਂ ਮਰਨ ਤੋਂ ਲੈ ਕੇ ਜੀਵਨ ਤੱਕ।
ਤਾਲੁਕ ਕਰਦੇ ਆ। ਜੀਵਨ ਤੱਕ। ਠੀਕ ਹੈ ਜੀ।
ਠੀਕ ਹੈ ਜੀ।